ਸੋਨੂ ਦਲੇਰ! ਦੋ ਨਿਸ਼ਾਨ! ਦੋ ਨਿਸ਼ਾਨ! ਬੈਟ ਉੱਤੇ ਲਾਣੀ ਹੈ। ਬੈਟ ਉੱਤੇ ਲਾਣੀ ਹੈ। ਉੱਤੇ ਲਾਣੀ ਹੈ। ਬੈਟ ਉੱਤੇ ਲਾਣੀ ਹੈ। ਕੁਮਾਰ ਸੋਨੂ ਜੀ ਜਿੰਦਾਬਾਦ! ਕੁਮਾਰ ਸੋਨੂ ਜੀ ਜਿੰਦਾਬਾਦ! ਆ ਗਿਆ ਸੋਨੂ! ਆ ਗਿਆ ਸੋਨੂ! ਸੋਨੂ ਦਲੇਰ! ਸੋਨੂ ਦਲੇਰ! ਸੋਨੂ ਦਲੇਰ! ਆ ਗਿਆ ਸੋਨੂ! ਆ ਗਿਆ ਸੋਨੂ! ਆ ਗਿਆ ਸੋਨੂ! ਆ ਗਿਆ ਸੋਨੂ! ਬੱਲੇ ਬੱਲੇ! ਸਾਰੇ ਥੱਲੇ ਥੱਲੇ! ਬੱਲੇ ਬੱਲੇ! ਸਾਰੇ ਥੱਲੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਵਾਰਡ ਨੰਬਰ 28 ਤੋਂ ਹਰਪ੍ਰੀਤ ਸਿੰਘ। ਅਸੀਂ ਸਾਰੇ ਪਰਿਵਾਰ ਵਾਰਡ ਦੇ 28 ਨੰਬਰ ਵਾਰਡ ਤੋਂ ਗੁਰਦੀਪ ਕੁਮਾਰ ਸੋਨੂ ਜੀ ਨੂੰ ਸਾਡੀ ਇਹਨਾਂ ਨੇ ਰਿਕੁਐਸਟ ਤੇ, ਲੇਡੀਜ਼ ਦੀ ਰਿਕੁਐਸਟ ਤੇ ਇਹਨਾਂ ਨੂੰ ਖਿਲਾਰਿਆ ਹੈ। ਇਹ 20 ਸਾਲ ਤੋਂ ਆਪਣੀ ਸੇਵਾ ਨਿਭਾਉਂਦੇ ਆ ਰਹੇ ਨੇ ਸਰਕਾਰ ਨਾਲ, ਲੇਕਿਨ ਇਸ ਵਾਰ ਇਹਨਾਂ ਨੂੰ ਟਿਕਟ ਨਾ ਦੇ ਕੇ ਉਹਨਾਂ ਨੇ ਸਾਡੇ ਮਨ 'ਚ ਨਿਰਾਸ਼ਾ ਪੈਦਾ ਕੀਤੀ ਹੈ। ਇਸ ਲਈ ਸਾਰੀ ਵਾਰਡ 28 ਨੰਬਰ ਦੇ ਸਮੂਹ ਜਿੰਨੇ ਵੀ ਪਰਿਵਾਰਕ ਮੈਂਬਰ ਨੇ, ਲੇਡੀਜ਼ ਨੇ ਜਾਂ ਇਹਨਾਂ ਨੂੰ ਜਿਹੜੇ ਸਾਰੇ ਪਿਆਰ ਕਰਦੇ ਨੇ, ਸਾਡੇ ਬੜਾ ਜ਼ੋਰ ਪਾਉਣ ਤੇ ਇਹਨਾਂ ਨੂੰ ਖਿਲਾਰਿਆ ਗਿਆ ਹੈ। ਇਹ ਨਹੀਂ ਖਲੋਤੇ, ਆਪਾਂ ਇੱਕ ਬੰਦਾ, ਹਰ ਬੰਦਾ, ਲੇਡੀਜ਼, ਜੈਂਟਸ ਵਾਰਡ ਤੋਂ ਖੜੇ ਆ। ਅਸੀਂ ਇਹਨਾਂ ਨੂੰ ਜਿਤਾਉਣਾ ਹੈ। ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਜੀ ਉਹ ਬੈਟ ਹੈ ਔਰ ਵਾਰਡ ਨੰਬਰ 28 ਹੈ, ਉਹ ਬਟਨ ਨੰਬਰ 2 ਹੈ। ਔਰ ਗੁਰਦੀਪ ਸਿੰਘ ਸੋਨੂ ਜੀ ਨੇ ਬਹੁਤ ਹੀ ਕੰਮ ਕਰਾਏ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹਨਾਂ ਨੇ, <clears throat> ਚਲੋ ਮੈਂ ਤੁਹਾਨੂੰ ਦੱਸ ਹੀ ਦਿੰਦਾ, ਇਹਨਾਂ ਨੇ ਬਹੁਤ ਹੀ ਛੋਟੇ ਬੱਚਿਆਂ ਦੇ ਉਹਨਾਂ ਦੇ ਵਿਆਹ ਵੀ ਕਰਾਏ ਨੇ, ਲੋਕਾਂ ਦੀ ਹੈਲਪ ਵੀ ਕੀਤੀ ਹੈ, ਹੈਲਪਿੰਗ ਹੈਂਡ ਹੈਗੇ ਨੇ। ਇਹਨਾਂ ਨੇ ਮੰਦਿਰ ਦੇ ਉੱਥੇ ਜਿੰਨੇ ਵੀ ਗਰੀਬ ਪਰਿਵਾਰ ਦੇ ਬੱਚਿਆਂ ਦੇ ਰਾਸ਼ਨ, ਕਿਸੇ ਨੂੰ ਮੈਡੀਸਨ, ਹਸਪੀਟਲ, ਕੁਝ ਵੀ ਕੰਮ ਸਾਰੇ ਕਰਵਾਏ ਨੇ। ਕਦੀ ਵੀ ਸਾਲਾਂ 'ਚ ਇਹਨਾਂ ਦਾ ਅੱਜ ਤੱਕ ਇਹ ਫੇਸਬੁੱਕ 'ਚ ਇੱਕ ਵੀ ਲਿੰਕ ਨਹੀਂ ਦੇਖਿਆ ਕਿ ਇਸ ਬੰਦੇ ਨੇ ਇਹ ਕੰਮ ਕਰਾਏ ਨੇ, ਜਦ ਕਿ ਦੂਜੇ ਲੀਡਰ ਕਿਸੇ ਨੂੰ 10 ਰੁਪਏ ਵੀ ਦਿੰਦੇ ਨੇ, ਆਨਲਾਈਨ ਫੋਟੋ ਪਾ ਕੇ ਕਹਿ ਦਿੰਦੇ ਜੀ, ਆਹ ਦੇਖੋ ਜੀ, ਅਸੀਂ ਇਹਨਾਂ ਸੇਵਾ ਕਰ ਰਹੇ ਹਾਂ, ਇਹਨਾਂ ਦੀ ਹੈਲਪ ਕਰ ਰਹੇ ਹਾਂ। ਲੇਕਿਨ ਸਾਨੂੰ ਵਾਰਡ ਨੂੰ ਪਤਾ ਹੈ, ਇਹਨਾਂ ਨੇ ਜਿੰਨੇ ਕੰਮ ਕਰਾਏ ਨੇ, ਕਿਸੇ ਦੀ ਹੈਲਪ ਨਹੀਂ ਲਿੱਤੀ, ਖੁਦ ਕਮਾਉਂਦੇ ਨੇ, ਡਾਊਨ ਟੂ ਅਰਥ ਨੇ, ਲੋਕਾਂ ਦੀ ਹੈਲਪ ਕਰਦੇ ਨੇ। ਇਸ ਲਈ ਲੇਡੀਜ਼, ਪਰਿਵਾਰ, ਜੈਂਟਸ, ਬੱਚੇ ਘਰ ਦਾ ਬੱਚਾ ਬੱਚਾ, ਬਜ਼ੁਰਗ, ਉਹ ਚਾਹੁੰਦੇ ਨੇ ਕਿ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ 20 ਸਾਲ ਹੋ ਗਏ ਨੇ, ਸਾਰਿਆਂ ਨੂੰ ਮੌਕੇ ਦਿੱਤੇ ਨੇ, ਪਰ ਅੱਜ ਆਮ ਪਰਿਵਾਰ ਦੇ ਇਹਨਾਂ ਦੇ ਫੈਮਿਲੀ ਦੇ ਬੰਦੇ ਨੂੰ, ਗੁਰਦੀਪ ਕੁਮਾਰ ਸੋਨੂ ਜੀ ਨੂੰ ਆਪਾਂ ਮੌਕਾ ਦੇ ਕੇ ਜਿਤਾਉਣਾ ਹੈ। ਸਾਡੀ ਸਾਰਾ ਸੁਨਿਆਰਾ ਫੈਮਿਲੀ ਬਰਾਦਰੀ ਇਹਨਾਂ ਦੇ ਨਾਲ ਹੈ, ਪਲੱਸ 28 ਨੰਬਰ ਵਾਰਡ ਦੇ ਇੱਕ ਇੱਕ ਬੱਚਾ, ਬਜ਼ੁਰਗ, ਔਰਤ ਇਹਨਾਂ ਦੇ ਨਾਲ ਹੈ। ਭਰਾ ਸਾਰੇ ਤੁਸੀਂ ਦੇਖ ਸਕਦੇ ਹੋ ਇਕੱਠ, ਇਹ ਆਪ ਹੀ ਤੁਹਾਨੂੰ ਦੱਸਾਂਗੇ 21 ਤਰੀਕ ਨੂੰ ਜਿਹੜਾ ਤੁਸੀਂ ਇਹਨਾਂ ਨੂੰ ਬੈਟ ਤੇ ਮੋਹਰ ਲਾ ਕੇ ਕਾਮਯਾਬ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਸੋਨੂ ਭਾਜੀ, ਜੋ ਕਿ ਵਾਰਡ ਨੰਬਰ 28 ਤੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਟ ਆ, ਇਹ ਇਲਾਕਾ ਨਿਵਾਸੀਆਂ ਦੇ ਕਹਿਣ ਤੇ ਹੀ, ਕਿਉਂਕਿ ਇਹ ਆਪ ਨਹੀਂ ਸੀ ਖੜੇ ਹੋ ਰਹੇ, ਬਟ ਇਲਾਕਾ ਨਿਵਾਸੀਆਂ ਦੀਆਂ ਮੁਸ਼ਕਲਾਂ ਹੀ ਇੰਨੀਆਂ ਸੀ ਕਿ ਜਿਹੜੇ ਕਿ ਉਹਨਾਂ ਨੇ ਆ ਕੇ ਇਹਨਾਂ ਨੂੰ ਦੱਸਿਆ ਕਿ ਸਾਡੀਆਂ ਮੁਸ਼ਕਲਾਂ ਹੱਲ ਨਹੀਂ ਹੋ ਰਹੀਆਂ, ਪਾਣੀ ਗੰਦਾ ਆ ਰਿਹਾ ਹੈ, ਫਿਰ ਕਚਰੇ ਦੇ ਢੇਰ ਲੱਗੇ ਪਏ ਨੇ, ਹੋਰ ਵੀ ਕਾਫੀ ਉਹਨਾਂ ਨੇ ਦੱਸੀਆਂ ਮੁਸ਼ਕਲਾਂ। ਤੇ ਸਾਡੇ ਸੋਨੂ ਭਾਜੀ ਤੇ ਵੈਸੇ ਕਹਿੰਦੇ ਸੀ, "ਨਹੀਂ, ਅਸੀਂ ਨਹੀਂ ਕਰਨਾ," ਬਟ ਉਹ ਸਾਰੇ ਨੇ ਇਹਨਾਂ ਨੂੰ ਇੰਨਾ ਕੁ ਦਬਾਅ ਪਾਇਆ ਤੇ ਅੱਜ ਉਹ ਹੁਣ ਉਹਨਾਂ ਦੇ ਕਹਿਣ ਤੇ ਖੜੇ ਹੋ ਗਏ ਨੇ। ਤੇ ਅਸੀਂ ਚਾਹਾਂਗੇ ਕਿ ਹੁਣ ਜੇ ਇਲਾਕਾ ਨਿਵਾਸੀਆਂ ਨੇ ਇਹਨਾਂ ਨੂੰ ਖੜਾ ਕੀਤਾ ਹੈ ਤੇ ਇਹਨਾਂ ਨੂੰ ਹੁਣ ਆਪਾਂ ਪਿੱਛੇ ਨਹੀਂ ਹਟਣ ਦੇਣਾ, ਇਹਨਾਂ ਨੂੰ ਆਪਾਂ ਜਿਤਾ ਕੇ ਪੂਰਾ ਯਾਨੀ ਕਿ ਸੈਲੀਬ੍ਰੇਸ਼ਨ ਕਰਨਾ ਵਾ। 21 ਤਰੀਕ ਨੂੰ ਆਪਾਂ ਬੈਟ ਦੇ ਉੱਤੇ ਜਿਹੜਾ ਬੈਟ ਦਾ ਬਟਨ ਆ, ਨੱਪ ਕੇ ਇੰਨੀਆਂ ਕੁ ਵੋਟਾਂ ਪਾ ਦੇਣੀਆਂ ਕਿ ਜਿਹੜੇ ਵੀ ਬਾਕੀ ਜਿਹੜੇ ਇਹਨਾਂ ਦੇ ਸਮਰਥਕ ਨਹੀਂ ਵੀ ਹੈਗੇ ਨਾ, ਉਹ ਵੀ ਅੱਗੇ ਤੋਂ ਜਿਹੜਾ ਵੀ ਆ ਇਹਨਾਂ ਦੇ ਸਮਰਥਕ ਬਣ ਜਾਣ। ਤੇ ਜਿਹੜੇ ਖੜੇ ਨੇ ਦੂਜੇ ਵੀ, ਜਿਸ ਤਰ੍ਹਾਂ ਕਿ ਹੋਰ ਵੀ ਕਈ ਪਾਰਟੀਆਂ ਦੇ ਬੰਦੇ ਖੜੇ ਨੇ, ਉਹਨਾਂ ਨੂੰ ਵੀ ਇੱਕ ਵਾਰ ਪਤਾ ਲੱਗ ਜਾਵੇ ਕਿ ਸੋਨੂ ਦਲੇਰ ਜੀ ਵੀ ਕੋਈ ਚੀਜ਼ ਹੈਗੇ ਨੇ ਤੇ ਉਹ ਸੇਵਾ ਲਈ ਹਮੇਸ਼ਾ ਤਤਪਰ ਰਹੇ ਨੇ। ਤੇ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਇਹ ਆਪਾਂ ਹੁਣ ਸਾਰਿਆਂ ਨੇ ਮਿਲ ਕੇ ਇਹਨਾਂ ਨੂੰ ਜਿਹੜਾ ਵਾ ਬੈਟ ਦਾ ਨਿਸ਼ਾਨ ਜਿਹੜਾ ਮਿਲਿਆ ਵਾ, ਉਹਦੇ ਤੇ ਆਪਣਾ ਦੱਬ ਕੇ ਬੈਟ ਦੇ ਨਿਸ਼ਾਨ ਤੇ, ਤੇ ਇਹਨਾਂ ਨੂੰ ਆਪਾਂ ਕਾਮਯਾਬ ਕਰੀਏ, ਵੱਧ ਤੋਂ ਵੱਧ ਵੋਟਾਂ ਨਾਲ ਇਹਨਾਂ ਨੂੰ ਜਿਤਾਈਏ। ਬਸ ਇੰਨਾ ਹੀ ਮੈਂ ਕਹਿਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮੈਂ ਵਾਰਡ ਨੰਬਰ 28 ਤੋਂ ਗੁਰਦੀਪ ਕੁਮਾਰ ਸੋਨੂ ਜੀ, ਆਜ਼ਾਦ ਉਮੀਦਵਾਰ, ਚੋਣ ਨਿਸ਼ਾਨ ਬੈਟ ਤੇ ਖੜਾ ਹੋਇਆ ਵਾਂ, ਕਿਉਂਕਿ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਸੀ ਹੋ ਰਿਹਾ, ਇਸ ਕਰਕੇ ਸਾਨੂੰ ਆਜ਼ਾਦ ਖੜਾ ਹੋਣਾ ਪੈ ਗਿਆ ਵਾ। ਵਾਰਡ ਦੇ ਵਿੱਚ ਗੰਦਾ ਪਾਣੀ ਦੀ ਬਹੁਤ ਦਿੱਕਤ ਹੈ, ਸੀਵਰੇਜ ਬਲੋਕ ਨੇ, ਕੂੜੇ ਦੇ ਢੇਰ ਲੱਗੇ ਪਏ ਨੇ, ਇਸੇ ਕਰਕੇ ਵੀ ਇਹ ਸਾਡੇ ਕੰਮ ਨਹੀਂ ਹੋ ਰਹੇ। ਇਸੇ ਕਰਕੇ ਆਪਾਂ ਸਾਰੇ ਵਾਰਡ ਵਾਸੀ ਇਕੱਠੇ ਹੋ ਕੇ ਆਏ ਨੇ, ਉਹ ਕਹਿੰਦੇ ਜੀ ਤੁਸੀਂ ਕਰੋ, ਅਸੀਂ ਇਸੇ ਕਰਕੇ ਆਪਾਂ ਖੜੇ, ਔਰ ਸਾਰੀ ਵਾਰਡ ਵਾਸੀਆਂ ਸਾਨੂੰ ਖੜਾ ਕੀਤਾ ਵਾ ਵੀ ਆਪਾਂ ਉਹਨਾਂ ਦਾ ਆਸ਼ੀਰਵਾਦ ਲੈਣਾ ਵਾ 21 ਤਰੀਕ ਵਾਲੇ ਦਿਨ।
ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ। ਚੋਣ ਨਿਸ਼ਾਨ ਸਾਡਾ ਬੈਟ ਹੈ, ਬਟਨ ਨੰਬਰ 2 ਹੈ ਜੀ। ਤੇ ਜੋ ਵੀ ਆਪਾਂ ਸੇਵਾ ਕਰਦੇ ਆ, ਅਸੀਂ ਮੁੱਖ ਸੇਵਾਦਾਰ ਆ। ਦੁਰਗਾ ਮਾਤਾ ਮੰਦਿਰ ਹੁਸੈਨਪੁਰਾ ਦੇ ਵਿੱਚ ਸਾਡਾ ਮੰਦਿਰ ਹੈ ਮਹਾਰਾਣੀ ਦਾ, ਆਪਾਂ ਉੱਥੇ ਹੀ ਸੇਵਾ ਕੀਤੀ ਹੈ। ਜਿਵੇਂ ਉੱਥੇ ਸੇਵਾ ਕੀਤੀ ਹੈ, ਆਪਾਂ ਸਾਰੇ ਆਪਣੇ ਵਾਰਡ ਨੰਬਰ 28 ਦੇ ਵਿੱਚ ਵੀ ਸਾਰੇ ਉੱਦਾਂ ਹੀ ਸੇਵਾ ਨਿਭਾਵਾਂਗੇ ਜੀ। ਜੈ ਸ਼੍ਰੀ ਰਾਮ ਪ੍ਰਭੂ।